ਏਸ਼ੀਆ ਕੱਪ ਕ੍ਰਿਕਟ ਟੂਰਨਾਮੈਂਟ ਸੰਯੁਕਤ ਅਰਬ ਅਮੀਰਾਤ ਵਿੱਚ ਖੇਡਿਆ ਜਾ ਰਿਹਾ ਹੈ, ਜਿਸ ਵਿੱਚ ਭਾਰਤ, ਪਾਕਿਸਤਾਨ, ਸ਼੍ਰੀਲੰਕਾ, ਬੰਗਲਾਦੇਸ਼, ਅਫਗਾਨਿਸਤਾਨ ਦੇ ਨਾਲ-ਨਾਲ ਯੂਏਈ, ਹਾਂਗਕਾਂਗ ਤੇ ਓਮਾਨ ਦੀਆਂ ਟੀਮਾਂ ਵੀ ਸ਼ਾਮਲ ਨੇ। ਪਾਕਿਸਤਾਨ ਤੇ ਯੂਏਈ ਨੂੰ ਆਸਾਨੀ ਨਾਲ ਹਰਾਉਣ ਤੋਂ ਬਾਅਦ ਭਾਰਤ ਨੇ ਉੱਨੀ ਸਤੰਬਰ ਨੂੰ ਓਮਾਨ ਨੂੰ ਵੀ ਇੱਕੀ ਦੌੜਾਂ ਨਾਲ ਹਰਾ ਦਿੱਤਾ। ਇਸ ਜਿੱਤ ਨਾਲ ਭਾਰਤ ਨੇ ਏਸ਼ੀਆ ਕੱਪ ਵਿੱਚ ਜਿੱਤਾਂ ਦੀ ਹੈਟ੍ਰਿਕ ਬਣਾ ਲਈ ਹੈ। ਹਾਲਾਂਕਿ ਵਿਸ਼ਵ ਟੀ ਟਵੰਟੀ ਰੈਂਕਿੰਗ ਵਿੱਚ ਵੀਹਵੇਂ ਸਥਾਨ ਤੇ ਕਾਬਜ਼ ਓਮਾਨ ਨੇ ਨੰਬਰ ਇੱਕ ਟੀਮ ਨੂੰ ਚੰਗੀ ਖਾਸੀ ਚੁਣੌਤੀ ਦਿੱਤੀ, ਜਿਸ ਦੀ ਚਰਚਾ ਸੋਸ਼ਲ ਮੀਡੀਆ ਤੇ ਹੋ ਰਹੀ ਹੈ। ਪਹਿਲਾਂ ਬੱਲੇਬਾਜ਼ੀ ਕਰਦੇ ਹੋਏ ਭਾਰਤ ਨੇ ਵੀਹ ਓਵਰਾਂ ਵਿੱਚ ਇੱਕ ਸੌ ਅਠਾਸੀ ਦੌੜਾਂ ਬਣਾਈਆਂ, ਜਦਕਿ ਓਮਾਨ ਨੇ ਵੀਹ ਓਵਰਾਂ ਵਿੱਚ ਇੱਕ ਸੌ ਸਤਾਹਠ ਦੌੜਾਂ ਬਣਾਈਆਂ। ਜਿੱਥੇ ਭਾਰਤੀ ਟੀਮ ਦੇ ਅੱਠ ਬੱਲੇਬਾਜ਼ ਪਵੇਲੀਅਨ ਪਰਤੇ, ਉੱਥੇ ਭਾਰਤੀ ਗੇਂਦਬਾਜ਼ ਓਮਾਨ ਦੇ ਸਿਰਫ ਚਾਰ ਬੱਲੇਬਾਜ਼ਾਂ ਨੂੰ ਹੀ ਆਊਟ ਕਰ ਸਕੇ। ਤੁਹਾਨੂੰ ਦੱਸ ਦਿੰਦੇ ਹਾਂ, ਓਮਾਨ ਦੀ ਕ੍ਰਿਕਟ ਟੀਮ ਦੀ ਕਪਤਾਨੀ ਜਤਿੰਦਰ ਸਿੰਘ ਕਰ ਰਹੇ ਨੇ, ਜੋ ਮੂਲ ਰੂਪ ਵਿੱਚ ਪੰਜਾਬ ਦੇ ਰਹਿਣ ਵਾਲੇ ਨੇ ਤੇ ਇੱਕ ਦਹਾਕੇ ਤੋਂ ਵੱਧ ਸਮੇਂ ਤੋਂ ਓਮਾਨ ਲਈ ਖੇਡ ਰਹੇ ਨੇ। ਕ੍ਰਿਕ ਇਨਫੋ ਦੀ ਵੈਬਸਾਈਟ ਤੇ ਦਿੱਤੀ ਜਾਣਕਾਰੀ ਮੁਤਾਬਕ ਜਤਿੰਦਰ ਸਿੰਘ ਦਾ ਜਨਮ ਪੰਜਾਬ ਦੇ ਲੁਧਿਆਣਾ ਵਿੱਚ ਹੋਇਆ ਸੀ ਤੇ ਉਹ ਛੋਟੀ ਉਮਰ ਵਿੱਚ ਹੀ ਓਮਾਨ ਚਲੇ ਗਏ ਸੀ, ਜਿੱਥੇ ਉਹਨਾਂ ਨੇ ਅੰਡਰ ਉੱਨੀ ਪੱਧਰ ਦੇ ਉੱਤੇ ਨੁਮਾਇੰਦਗੀ ਕੀਤੀ। ਜਤਿੰਦਰ ਨੇ ਦੋ ਹਜ਼ਾਰ ਉੱਨੀ ਵਿੱਚ ਇੱਕ ਰੋਜ਼ਾ ਮੈਚ ਵਿੱਚ ਡੈਬਿਊ ਕੀਤਾ ਸੀ। ਇਸ ਤੋਂ ਬਾਅਦ ਉਹਨਾਂ ਨੇ ਟੀ ਟਵੰਟੀ ਤੇ ਇੱਕ ਰੋਜ਼ਾ ਮੈਚ ਵਿੱਚ ਓਪਨਰ ਵਜੋਂ ਆਪਣੀ ਜਗ੍ਹਾ ਪੱਕੀ ਕੀਤੀ। ਅਕਤੂਬਰ ਦੋ ਹਜ਼ਾਰ ਚੌਵੀ ਵਿੱਚ ਉਹਨਾਂ ਨੂੰ ਓਮਾਨ ਟੀਮ ਦਾ ਕਪਤਾਨ ਬਣਾਇਆ ਗਿਆ ਸੀ। ਤੁਹਾਨੂੰ ਦੱਸ ਦਈਏ, ਇੰਡੀਅਨ ਕ੍ਰਿਕਟਰਸ ਤੋਂ ਓਮਾਨ ਦੀ ਟੀਮ ਥੋੜੀ ਵੱਖਰੀ ਹੈ। ਭਾਰਤੀ ਖਿਡਾਰੀ ਕ੍ਰਿਕਟ ਨੂੰ ਆਪਣੇ ਪੇਸ਼ੇ ਵਜੋਂ ਅਪਣਾਉਂਦੇ ਨੇ, ਜਦਕਿ ਓਮਾਨ ਟੀਮ ਦੇ ਜ਼ਿਆਦਾਤਰ ਖਿਡਾਰੀ ਕ੍ਰਿਕਟ ਤੋਂ ਬਾਹਰ ਕਿਸੇ ਹੋਰ ਨੌਕਰੀ ਜਾਂ ਕਾਰੋਬਾਰ ਵਿੱਚ ਲੱਗੇ ਨੇ। ਜਤਿੰਦਰ ਸਿੰਘ ਤੋਂ ਇਲਾਵਾ ਓਮਾਨ ਟੀਮ ਵਿੱਚ ਭਾਰਤੀ ਮੂਲ ਦੇ ਖਿਡਾਰੀਆਂ ਵਿੱਚ ਵਿਨਾਇਕ ਸ਼ੁਕਲਾ, ਆਸ਼ੀਸ਼ ਓਡੇਦਰਾ, ਸਮੇ ਸ਼੍ਰੀਵਾਸਤਵ ਤੇ ਕਰਨ ਸੋਨਵਾਲੇ ਸ਼ਾਮਲ ਨੇ। ਓਮਾਨ ਦੀ ਕ੍ਰਿਕਟ ਟੀਮ ਦੀ ਗੱਲ ਕਰੀਏ ਤਾਂ ਇਸ ਵਿੱਚ ਭਾਰਤੀ ਮੂਲ ਦੇ ਕਈ ਖਿਡਾਰੀ ਨੇ, ਜਿਨ੍ਹਾਂ ਵਿੱਚ ਚਾਰ ਗੁਜਰਾਤੀ ਨੇ। ਇਸ ਨਾਲ ਓਮਾਨ ਟੀਮ ਵਿੱਚ ਬਹੁਤ ਸਾਰੇ ਭਾਰਤੀ ਕ੍ਰਿਕਟ ਪ੍ਰਸ਼ੰਸਕਾਂ ਦੀ ਦਿਲਚਸਪੀ ਵੱਧ ਗਈ ਹੈ। ਓਮਾਨ ਦੀ ਟੀਮ ਵਿੱਚ ਜਿਤੇਨ ਰਾਮਾਨੰਦੀ ਸ਼ਾਮਲ ਨੇ, ਜੋ ਕਦੇ ਗੁਜਰਾਤ ਵਿੱਚ ਹਾਰਦਿਕ ਪਾਂਡਿਆ ਨਾਲ ਕ੍ਰਿਕਟ ਖੇਡਦੇ ਸੀ। ਓਮਾਨ ਕ੍ਰਿਕਟ ਟੀਮ ਦੇ ਗੋਡਫਾਦਰ ਦੀ ਗੱਲ ਕਰੀਏ ਤਾਂ ਜੀ ਉਹ ਵੀ ਭਾਰਤੀ ਸੀ। ਭਾਰਤੀ ਲੰਮੇ ਸਮੇਂ ਤੋਂ ਓਮਾਨ ਕ੍ਰਿਕਟ ਤੇ ਦਬਦਬਾ ਰੱਖਦੇ ਨੇ। ਜਦੋਂ ਉੱਨੀ ਸੌ ਉਨਾਸੀ ਵਿੱਚ ਓਮਾਨ ਸ਼ਾਹੀ ਪਰਿਵਾਰ ਦੀ ਮਦਦ ਨਾਲ ਓਮਾਨ ਕ੍ਰਿਕਟ ਦੀ ਸਥਾਪਨਾ ਕੀਤੀ ਗਈ ਸੀ, ਤਾਂ ਭਾਰਤੀ ਮੂਲ ਦੇ ਉਦਯੋਗਪਤੀ ਕਨਕਸੀ ਖਿਮਜੀ ਨੂੰ ਇਸ ਦਾ ਪਹਿਲਾ ਪ੍ਰਧਾਨ ਬਣਾਇਆ ਗਿਆ ਸੀ। ਉਦਯੋਗਪਤੀ ਕਨਕਸ਼ੀ ਗੋਲਕਦਾਸ ਖਿਲਜੀ ਨੂੰ ਪ੍ਰਵਾਸੀ ਭਾਰਤੀ ਪੁਰਸਕਾਰ ਵੀ ਮਿਲਿਆ, ਜਿਸ ਨਾਲ ਉਹ ਖਾੜੀ ਖੇਤਰਾਂ ਤੋਂ ਇਸ ਪੁਰਸਕਾਰ ਨੂੰ ਪ੍ਰਾਪਤ ਕਰਨ ਵਾਲੇ ਪਹਿਲੇ ਭਾਰਤੀ ਬਣੇ। ਬਹਰਹਾਲ, ਕਿਸੇ ਵੀ ਖੇਤਰ ਵਿੱਚ ਕੋਈ ਵੀ ਨਵਾਂ ਕੁਝ ਕਰੇ ਤਾਂ ਉਸ ਦੀ ਸ਼ਲਾਘਾ ਸਾਨੂੰ ਕਰਨੀ ਚਾਹੀਦੀ ਹੈ। ਓਮਾਨ ਕ੍ਰਿਕਟ ਟੀਮ ਦੇ ਉੱਤੇ ਇਹ ਰਿਪੋਰਟ ਤੁਹਾਨੂੰ ਕਿਵੇਂ ਦੀ ਲੱਗੀ, ਸਾਨੂੰ ਕਮੈਂਟਸ ਦੇ ਵਿੱਚ ਜਾ ਕੇ ਜ਼ਰੂਰ ਦੱਸੋ।